ਖਾਣਾ ਖਾਲੜਾ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਵੱਖ-ਵੱਖ ਮਕਦਮਿਆਂ ਵਿੱਚ ਪਿੰਡ ਕਲਸੀਆਂ ਖੁਰਦੋ 255 ਗ੍ਰਾਮ ਹੈਰੋਇਨ ਤੇ ਪਾਕਿਸਤਾਨ ਤੋਂ ਡਰੋਨ ਰਾਹੀਂ ਮੰਗਵਾਇਆ ਪਿਸਟਲ ਪਿੰਡ ਡਲੀਰੀ ਤੋਂ 516 ਗ੍ਰਾਮ ਹੈਰੋਇਨ ਪਿੰਡ ਪੂਲੇ ਦਾ ਚੋਰ ਤਿੰਨ ਚੋਰੀ ਦੇ ਮੋਟਰਸਾਈਕਲਾਂ ਸਮੇਤ ਕਾਬੂ ਬਾਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦਾ ਕੀ ਹੈ ਕਹਿਣਾ ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ ਸਾਰਾ ਜਿਹੜੀ ਇਹ ਪ੍ਰੈਸ ਕਾਨਫਰੰਸ ਆ ਇਸ ਸੰਬੰਧ ਦੇ ਵਿੱਚ ਕੀਤੀ ਜਿਹਦੇ ਜਨਾ ਨਿਤੀ 3824 ਨੂੰ ਬੀਐਸਐਫ ਵਾਲੇ ਜਿਹੜੇ ਆ ਪਟ੍ਰੋਲਿੰਗ ਕਰ ਰਹੇ ਸੀ ਦਿਲੀ ਦੀ ਪਿੰਡ ਦੇ ਲਾਗੇ ਤੇ ਉਹਨਾਂ ਨੇ ਇੱਕ ਮੋਟਰਸਾਈਕਲ ਰੋਕਿਆ ਤੇ ਮੋਟਰਸਾਈਕਲ ਦੇ ਵਿੱਚ ਚਾਰ ਜਣੇ ਸਵਾਰ ਸੀਗੇ ਜਿਹੜੇ ਰੋਕਦਿਆਂ ਤੋਂ ਬਾਅਦ ਤਿੰਨ ਜਣੇ ਭੱਜੇ ਨਿਕਾਣ ਜਾਵੋਗੇ ਇੱਕ ਜਿਹੜਾ ਉਹਨਾਂ ਦਾ ਕਾਬੂ ਆ ਗਿਆ ਜਿਹਦਾ ਜਿਸ ਤੇ ਪੁਲਿਸ ਪਾਰਟੀ ਨੂੰ ਨੋਨਫਾਰਮ ਕੀਤਾ ਪੁਲਿਸ ਪਾਰਟੀ ਗਈ ਤੇ ਉਹਨੂੰ ਕਾਬੂ ਕੀਤਾ ਉਹਦੀ ਵਜੋਂ ਦਾ ਨਾਮ ਜੇ ਗੁਰਵਿੰਦਰ ਸਿੰਘ ਉਰਫ ਦਵਿੰਦਰ ਸਿੰਘ ਉਰਫ ਟੌਮ ਉਤਤਨ ਦਰਸ਼ਨ ਸਿੰਘ ਵਾਸੀ ਭਗਵਾਨਪੁਰਾ ਹਾਲ ਡਲੇਰੀ ਖਾਣਾ ਖਲੜਾ ਇਹ ਨੇ ਆਪਣਾ ਨਾਮ ਪਤਾ ਦੱਸਿਆ ਤੇ ਇਹਦਾ ਜਿਹੜੀ ਜੇਬ ਸੀਗੀ ਪੈਂਟ ਦੀ ਉਹਦੇ ਵਿੱਚੋਂ ਜਿਹੜੀ ਹਰਨ ਬਰਾਮਦ ਹੋਈ ਉਹ ਹਰੋਂ ਦਾ ਜਦੋਂ ਵੇਟ ਕੀਤਾ ਤੇ ਉਹ ਹੀ 500 ਤੇ 16 ਗ੍ਰਾਮ ਬਾਕੀ ਇਹਦੇ ਨਾਲ ਇਹ ਤਿੰਨ ਸਾਥੀ ਜਿਹੋ ਭਜਨ ਕਾਮਜਾਬ ਹੋਗੇ ਜਿਨ੍ਹਾਂ ਦੀ ਅਸੀਂ ਤਲਾਸ਼ ਕਰ ਰਹੇ ਹਾਂ ਹੁਣ ਅਪਰੇਟ ਕਰ ਰਹੇ ਹਾਂ ਉਹਨਾਂ ਨੂੰ ਗ੍ਰਫਤਾਰ ਕਰਾਂਗੇ ਸਰ ਪਤਾ ਲੱਗਾ ਕਿ ਨਹੀਂ ਕਿ ਹਰੋਂ ਜਿਹੜੀ ਕੋਹਰਾ ਸੀ ਜਿੱਦਾਂ ਇਹਨਾਂ ਨੇ ਇਹਦੇ ਜਿਵੇਂ ਇਹ ਵੀ ਹਜੇ ਪੁਲਿਸ ਰਿਮਾਂਡ ਦੇ ਵਿੱਚ ਪਰਸੀਚ ਕਰ ਰਹੇ ਆ ਤੇ ਇਹ ਵੀ ਇਹਨੇ ਡਰੋਨ ਆ ਜਿਹੜਾ ਡਿਲੀਵਰੀ ਦੇ ਲਾਗੇ ਜਿਹੜੀ ਉੱਥੇ ਸਟਾਈ ਸੀਗੀ ਉਹਨਾਂ ਨੇ ਉਹ ਕਰ ਰਹੇ ਆ ਜੀ ਪੁਛਗਛ ਅਨਸਰ ਆਈਪੀਜੀਡੀ ਪ੍ਰੈਸ ਕਾਨਫਰੰਸ ਕਰੀ ਹੋਈ ਹੈ ਕਿ ਸਮਝ ਦੇ ਇਹ ਤੇ ਸਤਾਂਹ ਦੀ ਮਿੱਟੀ 28824 ਨੂੰ ਸਾਡੇ ਐਸਏ ਨਿਰਮਲ ਸਿੰਘ ਚਾਰ ਚੌਕੀ ਰਾਜੋਕੇ ਇਹ ਗਸ਼ਤਕਰਦੇ ਗਸ਼ਤਕਰਦੇ ਸੀ ਉਧਰ ਨੂੰ ਕਲਸੀਆਂ ਖੁਰ ਤੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਮੋਟਰਸਾਈਕਲ ਤੇ ਨੌਜਵਾਨਾ ਕਲਜੀਤ ਸਿੰਘ ਪੁੱਤਰ ਪਰਸੇਮ ਸਿੰਘ ਵਾਸੀ ਕਲਸੀਆਂ ਖੁਰ ਤੇ ਆਮ ਕਰਕੇ ਹੈਰਨ ਜਿਹੜੀ ਆ ਡਰੋਨ ਰੇਂਜ ਮਨਾਉਂਦਾ ਵਾ ਤੇ ਕੇ ਵੇਚਦਾ ਅੱਜ ਇਹਦੋਂ ਆ ਰਿਹਾ ਜੇ ਨਾਕਾਬੰਦੀ ਕੀਤੀ ਜਾਵੇ ਤੇ ਕਾਬੂ ਆ ਸਕਦਾ ਜਿਸ ਤੇ ਇਹਨਾਂ ਨੇ ਅਮੀਸ਼ਾ ਪਿੰਡ ਦੇ ਵਿੱਚ ਸਵੇਰੇ ਨਾਕਾਬੰਦੀ ਕੀਤੀ ਇਸੇ ਦੌਰਾਨ ਇਹ ਮੋਟਰਸਾਈਕਲ ਤੇ ਆਇਆ ਮੋਟਰਸਾਈਕਲ ਰੋਕ ਕੇ ਚੈੱਕ ਕੀਤਾ ਤੇ ਇਹਨੇ ਲੱਕ ਦੇ ਦੁਆਲੇ ਜਿਹੜਾ ਪਰਨਾ ਬੰਨਿਆ ਸੀ ਵਾਲਾ ਉਹ ਜਦੋਂ ਖੋਲ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਜਿਹੜੀ ਹੈਰਨ ਬਰਾਮਦ ਹੋਈ ਹਰਨ ਦਾ ਵੇਟ ਕਰਕੇ ਕਰਨ ਤੇ ਇਹ ਹੋਈ 200 ਨਹੀਂ 255 ਗ੍ਰਾਮ ਜਿਹੜੀ ਇਹ ਹਰਨ ਬ੍ਰਾਂਡ ਦੀ ਜਿਸ ਤੇ ਇਹਦਾ ਮੁਕਦਮਾ ਨੰਬਰ 110/24/18 ਥਾਣਾ ਖਾਲੜਾ ਦਾ ਰਜਿਸਟਰ ਕੀਤਾ ਇਹਦੀ ਇਨਵੈਸਟੀਗੇਸ਼ਨ ਸਟਾਰਟ ਹੋਈ ਇਸੇ ਦੌਰਾਨ ਇਹਦਾ ਪੁਲਿਸ ਰਿਮਾਂਡ ਲਿਆ ਪੁਲਿਸ ਰਿਮਾਂਡ ਦੌਰਾਨ 30 ਤਿਕ ਨੂੰ ਇਹਨੇ ਫਰਦੰਗਸ਼ਾਪ ਕੀਤਾ ਕਿ ਇਹਨੇ ਡਰੋਨ ਰਾਹੀਂ ਇੱਕ ਪਿਸਤਲ ਵੀ ਮਂਗਾਇਆ ਸੀ ਬਲੌਕ ਪਿਸਤਲ ਬਲੌਕ ਟਾਈਪ ਪਿਸਤਲ ਜਿਹੜਾ ਕਿ ਆਪਣੇ ਘਰ ਵਿੱਚ ਇਹਨੇ ਲੁਕਾਛਪਾ ਕੇ ਰੱਖਿਆ ਫਿਰ ਇਹਨੇ ਪੁਲਸਰ ਰਸਤੇ ਤੇ ਜੱਗੇ ਚੱਲ ਗਏ ਆਪਣੇ ਘਰ ਦੇ ਵਿੱਚ ਜਿਹੜੀ ਨੀ ਸੀ ਨੀ ਦੇ ਵਿੱਚ ਲੁਕਾ ਕੇ ਰੱਖਿਆ ਜਿਹੜਾ ਪਿਸਤਲ ਬਰਾਮਦ ਕਰਾਇਆ ਸਰ ਹੋਰ ਵੀ ਕੋਈ ਇਹ ਇਹਦੇ ਨਾਲ ਹੈਗੇ ਆ ਕੁਲੀ ਲੜਕੇ ਮੰਨਿਆ ਕੁਝ ਇਹਦੀ ਅਜੇ ਪੁੱਛਗਿੱਛ ਜਾਰੀ ਹੈ ਸਾਡੇ ਪੁਲਸਰ ਮੰਡ ਤੇ ਸਾਡੇ ਕੋਲ ਅੱਗੇ ਦੀ ਤਫਤੀਸ਼ਾਂ ਹੀ ਕਰ ਰਹੇ ਆ ਵੀ ਇਹਦੇ ਕਿੰਨਾ ਨਾਲ ਲਿੰਕ ਨੇ ਕਿ ਕਿਸ ਚੈਨਲ ਨਾਲ ਇਹ ਜਿਹੜਾ ਬਾਰੂ ਮੰਗਵਾਉਂਦਾ ਪਹਿਲਾਂ ਵੀ ਮਕਦਮਾ ਹੈਗਾ ਸਰ ਇੱਥੇ ਨਹੀਂ ਇੱਥੇ ਪਹਿਲਾਂ ਮਕਦਮਾ ਕੋਈ ਨਹੀਂ ਹੈਗਾ ਪਹਿਲਾਂ ਇਹ ਭਰਤੀਆਂ ਪੁੱਤਿਆਂ ਜ਼ਿਆਦਾ ਵੇਚਦਾ ਰਿਹਾ ਬਾਅਦ ਵਿੱਚ ਇਸ ਜਿਹੜੇ ਮਾੜੇ ਧੰਦੇ ਦੇ ਵਿੱਚ ਸ਼ਾਮਲ ਹੋ ਗਿਆ ਇਸੇ ਤਰ੍ਹਾਂ ਦੀ ਇੱਕ ਮੋਲ ਜਿਹੜੀ ਵੱਡੀ ਕਮਦਿਆਬੀ ਜਿਹੜੀ ਖਾਲੜਾ ਪੀਸ ਨੂੰ ਮਿਲੀ ਉਹਦੇ ਵਿੱਚ ਮਿਤੀ 28 ਅਕਤੂਬਰ ਨੂੰ ਐਸੀ ਸੁਖਵਿੰਦਰ ਸਿੰਘ थाना ਖਾਲੜਾ ਇਹਨੂੰ ਮੁੱਫਰ ਖਾਸ ਨੇ ਤਲਾਸ਼ ਦਿੱਤੀ ਕਿ ਇੱਕ ਵਿਸ਼ਾਲ ਸਿੰਘ ਹੈ ਵਾਸੀ ਕੁਲਾ ਇਹ ਮੇਲਿਆਂ 'ਚ ਮੋਟਰਸਾਈਕਲ ਚੋਰੀ ਕਰਦਾ ਤੇ ਅੱਗੇ ਵੇਚ ਦਿੰਦਾ ਉਹਨੇ ਨਾਕਾਬੰਦੀ ਕੀਤੀ ਨਾਕਾਬੰਦੀ ਦੌਰਾਨ ਇਹਨੂੰ ਵਿਸ਼ਾਲ ਸਿੰਘ ਨਾਲ ਗੱਲਬਾਤ ਕੀਤਾ ਗੱਲਬਾਤ ਕਰਕੇ ਮੌਕੇ ਦੇ ਇੱਕ ਮੋਟਰਸਾਈਕਲ ਤੋਂ ਚੋਰੀशुदा बरामद ਹੋਇਆ ਬਾਦ ਵਿੱਚ ਇਹਨੇ ਆਪਣੇ ਪਿਲੀਸਨਰ ਮਾਰਦੇ ਦੋ ਮੋਟਰਸਾਈਕਲ ਚੋਰੀ ਦਾ ਬਣਾਉਂਦੇ ਕੋਲ ਤਿੰਨ ਮੋਟਰਸਾਈਕਲ ਬਣਾਉਂਦੇ ਕਰਾਏ ਜਿਹੜਾ ਕਿ ਪੁਸ਼ਕੇਸ਼ ਦੱਸਿਆ ਕਿ ਜਦੋਂ ਉਹ ਕੋ ਮੇਲੇ ਲੱਗਦੇ ਆਪਣੇ ਇਲਾਕੇ ਦੇ ਵਿੱਚ ਤੇ ਮੇਲੇ ਵਿੱਚੋਂ ਮੋਟਰਸਾਈਕਲ ਚੋਰੀ ਕਰਕੇ ਲਏ ਗਏ